ਰਵੀ ਸਿੰਘ Khalsa Khalsa ਏਡ ਦੀ ਤਰਫੋਂ ਪਾਕਿਸਤਾਨ ਦੀ ਮਦਦ ਕੀਤੀ ਜਾਏਗੀ। ਵੱਡੇ ਪੱਧਰ ਤੇ ਜਿਹੜੀ ਤਬਾਹੀ ਮਚੀ ਏ, ਇਹਦੇ ਵਿੱਚ ਮਦਦ ਕਰੇਗੀ Khalsa ਏਡ। ਉਹਨਾਂ ਗਰੀਬ ਲੋਕਾਂ ਨੂੰ ਘਰ ਬਣਾ ਕੇ ਦੇਗੀ, ਉਹਨਾਂ ਦੀ ਮਦਦ ਕਰੇਗੀ ਜਿਨ੍ਹਾਂ ਦੇ ਘਰ ਹੜ੍ਹ ਦੀ ਵਜ੍ਹਾ ਤੋਂ ਡੁੱਬ ਗਏ, ਜਿਨ੍ਹਾਂ ਦੀਆਂ ਜਾਨਾਂ ਗਈਆਂ। ਉਹਨਾਂ ਬਾਰੇ ਬਿਆਨ ਜਾਰੀ ਕੀਤਾ ਹੈ ਰਵੀ ਸਿੰਘ Khalsa ਨੇ। ਰਵੀ ਸਿੰਘ Khalsa ਨੇ ਪਾਕਿਸਤਾਨ ਦੇ ਲੋਕਾਂ ਦੇ ਬਾਰੇ ਕੀ ਗੱਲਬਾਤ ਕੀਤੀ ਤੇ ਅੱਜ ਇਸੇ ਹਵਾਲੇ ਨਾਲ ਵੀਡੀਓ ਹੈ, ਚੱਲਦੇ ਹਾਂ ਉਸ ਵੀਡੀਓ ਦੀ ਤਰਫ, ਫੇਰ ਕਰਦੇ ਹਾਂ ਗੱਲਬਾਤ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੇ ਆ ਜਿਹੜੇ ਪਈ ਹੁਣ ਪੰਜ- ਪੰਜਾਬ ਪਾਕਿਸਤਾਨ ਦੇ ਵੱਲ ਜਿਹੜੇ ਪਈ ਹੜ੍ਹ ਆਏ ਆ ਤੇ ਉਹਦੇ ਵਿੱਚ ਜਿਹੜੀ ਪਈ ਸੇਵਾ ਚੱਲਣ ਲੱਗੀ ਆ ਤੇ ਅਸੀਂ ਸੇਵਾ ਵੀ ਆਰਗੇਨਾਈਜ਼ ਕਰ ਰਹੇ ਹਾਂ, ਉਹਦੀ ਮਾੜੀ ਅਪਡੇਟ ਦੇਵਾਂਗੇ। ਅਹ ਪਹਿਲਾਂ ਤਾਂ ਗੱਲ ਆ, ਸਾਡੀਆਂ ਟੀਮਾਂ ਪਿਛਲੇ ਹਫਤੇ ਤੋਂ ਕ- ਉੱਥੇ ਕੰਟੈਕਟ ਬਣਾ ਰਹੀਆਂ ਪਾਕਿਸਤਾਨ ਦੇ ਵਿੱਚ ਭਈ ਅਹ, ਅਸੀਂ ਕਿਹਨਾਂ ਕੰਮ ਕਰਨਾ, ਕਿਹਨਾਂ ਨਹੀਂ ਕੰਮ ਕਰਨਾ, ਕਿੱਥੇ ਕੰਮ ਕਰਨਾ, ਕੀ ਪਲਾਨ ਬਣਨਾ। ਤੇ ਅਚਾਨਕ ਹੀ ਸਾਨੂੰ ਅੱਜ ਇੱਕ ਹੈਗੀ ਆ ਗਰੁੱਪ ਲਾਹੌਰ ਪੰਜਾਬ ਲਹਿਰ ਤੇ ਉਹਦੇ ਨਾਸਰ ਭਾਈ ਤੇ ਭੁਪਿੰਦਰ ਭਾਈ ਆ, ਉਹਨਾਂ ਨੇ ਵੀ ਸਾਨੂੰ ਕੰਟੈਕਟ ਕੀਤਾ ਵੀ ਉਹਦੀ ਸੇਵਾ ਕਰਨ ਲੱਗੇ ਵਾ। ਤੇ ਸਾਡੇ ਇੱਕ ਹੋਰ ਮੀਡੀਆ ਵੱਲੋਂ ਵੀ ਇੱਕ ਅਹ, ਅਹ, ਸਾਨੂੰ ਮੈਸੇਜ ਆਇਆ ਵੀ ਉਹ ਵੀ ਕੁਝ ਕਰਨ ਲੱਗੇ ਆ ਲਾਹੌਰ ਤੋਂ, ਭਈ ਜੇ Khalsa ਏਡ ਕੁਝ ਕਰੇ। ਇਹ ਜਿਹੜੇ ਮੁੰਡੇ ਜਿਹੜੇ ਅਹ, ਲਾਹੌਰ ਤੋਂ ਜਿਹੜੇ ਪੰਜਾਬੀ ਲਹਿਰ, ਅਹ, ਇਹ ਨਾਸਰ ਹੁਣੀ ਤੇ ਭੁਪਿੰਦਰ ਹੁਣੀ, ਇਹਨਾਂ ਦੇ ਗਰੁੱਪ ਦਾ ਇਹਨਾਂ ਨੇ ਫੇਸਬੁੱਕ ਤੇ ਪਾਇਆ ਸੀਗਾ ਭਈ Khalsa ਏਡ ਸਾਡੀ ਮਦਦ ਕਰੇ, ਸਾਰੀ ਦੁਨੀਆ 'ਚ ਮਦਦ ਚੱਲਦੀ ਆ, ਅਸੀਂ ਵੀ ਚਾਹੁੰਦੇ ਹਾਂ ਭਈ Khalsa ਏਡ ਇੱਥੇ ਪਾਕਿਸਤਾਨ ਆ ਕੇ ਮਦਦ ਕਰੇ। ਉਹ ਅਸੀਂ ਬਿਲਕੁਲ ਹੁਣ ਉਹਨਾਂ ਨਾਲ ਗੱਲਬਾਤ ਚੱਲਦੀ ਆ ਚੱਲਦੀ ਆ। ਇੱਥੋਂ ਭਾਈ ਗੁਰਸੇਵਕ ਸਿੰਘ ਲੱਗਾ ਆ ਕੋਆਰਡੀਨੇਸ਼ਨ ਕਰਨ, ਉਧਰੋਂ ਭਾਈ ਅਮਰਪ੍ਰੀਤ ਸਿੰਘ ਵੀ ਹੁਣ ਕੰਟੈਕਟ ਬਣਾ ਰਿਹਾ ਆ ਅ, ਪਾਕਿਸਤਾਨ ਦੇ ਵਿੱਚ ਤੇ ਉਹ ਵੀ ਦੇਖੂਗਾ ਜੇ ਪਾਕਿਸਤਾਨ ਜਾ ਸਕਦਾ ਅ, ਪੰਜਾਬ ਤੋਂ ਆਪਣੇ ਇੱਧਰੋਂ ਪੰਜਾਬ ਵੱਲੋਂ ਅ, ਸੇਵਾ ਕਰਨ ਲਈ, ਕਿਉਂਕਿ ਕਾਫੀ ਐਕਸਪੀਰੀਅੰਸ ਉਹਨਾਂ ਦਾ ਹੈਗਾ ਫੀਲਡ ਦੇ ਵਿੱਚ। ਤੇ ਮੈਂ ਵੀ ਕਾਫੀ ਫੋਨ ਤੇ ਲੱਗਾ ਆ ਕੰਟੈਕਟ ਬਣਾਉਣੇ, ਗੱਲਬਾਤ ਚੱਲਦੀ ਆ। ਸੋ ਮੈਂ ਦੇਖਦਾ ਕਈ ਵਾਰੀ ਆਪਣੇ ਫੇਕ ਆਈਡੀਆਂ ਬਣਾ ਕੇ ਸਾਡੇ ਜਿਹੜੇ ਦੁਸ਼ਮਣ ਕੌਮ ਦੇ ਆ, ਪੰਥ ਦੇ ਆ, ਜਿਹੜੇ ਭਾਈ ਸਿੱਖਾਂ ਦਾ ਨਾਂ ਯੂਜ਼ ਕਰਦੇ ਆ, ਪਰ ਲੋਕ ਆਈਡੀ ਹੁੰਦੀ ਆ, ਰੱਖੇ ਹੁੰਦੇ ਨਾਂ ਸਿੰਘ ਜਾਂ ਫੇਕ, ਟੋਟਲੀ ਆਈਡੀ ਫੇਕ ਹੁੰਦੀ ਆ ਤੇ ਉਹ ਜਾਣ ਜਾਣ ਬੁੱਝ ਕੇ ਪੁੱਠੀਆਂ ਗੱਲਾਂ ਕਰ ਰਹੇ ਆ। ਇਸ ਵੇਲੇ ਉੱਥੇ ਜਿਹੜਾ ਨੁਕਸਾਨ ਹੋਇਆ, ਮੇਰੇ ਖਿਆਲ ਤੇਤੀ ਮਿਲੀਅਨ ਲੋਕ ਡਿਸਪਲੇਸਡ ਆ ਤੇ ਪਤਾ ਨਹੀਂ ਹਜ਼ਾਰ ਦੋ ਹਜ਼ਾਰ ਘੱਟ ਤੋਂ ਘੱਟ ਮੌਤਾਂ ਹੋ ਗਈਆਂ। ਜਦੋਂ ਅਸੀਂ ਇੰਡੀਆ ਦੇ ਵਿੱਚ ਜਦੋਂ ਕਦੇ ਵੀ ਕਿੱਥੇ ਕਿੱਥੇ ਵੀ ਹੜ੍ਹ ਹੁੰਦੇ ਆ, ਅਸੀਂ ਪਹੁੰਚੀਦਾ, ਉਦੋਂ ਨਹੀਂ ਇਹ ਰੌਲਾ ਪਾਉਂਦੇ ਆ ਜਿਹੜੇ ਭਈ ਫੇਕ ਆਈਡੀਆਂ ਬਣਾਉਂਦੇ। ਤੇ ਜਦੋਂ ਭਈ ਹੁਣ ਗੱਲ ਕਰੋ ਫਿਰ ਜਦੋਂ ਚੁਰਾਸੀ ਦਾ, ਜਦੋਂ ਸਾਡੀ ਜੈਨੋਸਾਈਡ ਕੀਤੀ ਗਈ ਚੁਰਾਸੀ ਵਿੱਚ, ਉਦੋਂ ਸਾਰੇ ਲੰਗਰ ਭੁੱਲ ਗਏ ਇਹਨਾਂ ਨੂੰ, ਸਾਰਾ ਕੁਝ ਭੁੱਲ ਗਿਆ।
ਤੇ ਉਦੋਂ ਦਾ ਇਨਸਾਫ ਨਹੀਂ ਮੰਗਣ ਨੂੰ ਤਿਆਰ, ਨਾ ਸਾਨੂੰ ਕਹਿੰਦੇ ਵੀ ਸਾਨੂੰ ਵੀ ਰੋਕ ਰਹੇ ਇਨਸਾਫ ਮੰਗਣ ਤੋਂ। ਪਰ ਜਦੋਂ ਕਿਤੇ ਹੋਰ ਬਾਹਰ ਸੇਵਾ ਚੱਲਦੀ, ਵਿੱਚ ਲੱਤ ਵਾੜ ਦੇਣੀ ਆ, ਆ ਜੀ ਉਹ ਜੀ। ਤੇ ਇਹਦੇ ਵਿੱਚ ਅਸੀਂ ਪਾਕਿਸਤਾਨ ਭਾਈਆਂ ਨੂੰ ਇਹ ਕਹਿਣਾ ਚਾਹੁੰਦੇ ਆ, ਭੈਣ ਭਰਾ ਭਰਾਵਾਂ ਨੂੰ, ਕਿ ਜਿਹੜਾ ਕੋਈ ਨਫ਼ਰਤ ਦੀਆਂ ਗੱਲਾਂ ਕਰਦਾ, ਉਹ ਸਾਡੀ ਕਮਿਊਨਿਟੀ, ਸਾਡੇ ਪੰਥ ਤੋਂ ਨੀਗਾ, ਉਹ ਬਾਹਰੋਂ ਲੱਤ ਵਾੜ ਰਹੇ ਆ। ਤੇ ਹਾਂ, ਸਾਰੇ ਦੇਸ਼ ਦੇ ਵਿੱਚ ਬਹੁਤ ਪ੍ਰੋਬਲਮ ਆ। ਪੰਜਾਬ ਦੇਖੋ, ਇੰਡੀਆ ਵਿੱਚ ਦੇਖੋ, ਸਾਡੇ ਉੱਪਰ ਜੈਨੋਸਾਈਡ ਕੀਤੀ ਗਈ, ਸਾਡੇ ਮੁੰਡੇ ਝੂਠੇ ਮੁਕਾਬਲੇ 'ਚ ਮਾਰੇ ਗਏ ਇੱਧਰ ਸਰਕਾਰ ਵੱਲੋਂ। ਉੱਧਰ ਵੀ ਪਾਕਿਸਤਾਨ ਵੀ ਬਹੁਤ ਪ੍ਰੋਬਲਮ ਹੈਗੀ ਆ। ਅਸੀਂ ਅਪੀਲ ਕਰਦੇ ਸਾਡੇ ਪਾਕਿਸਤਾਨ ਭੈਣ ਭਰਾਵਾਂ ਨੂੰ ਵੀ ਜਿਹੜੇ ਸਿੱਖਾਂ ਉੱਪਰ ਹਮਲੇ ਹੋ ਰਹੇ ਆ, ਉਹਨਾਂ ਦੀ ਵੀ ਤੁਸੀਂ ਤੁਸੀਂ ਕੁਛ ਹੱਲ ਲੱਭੋ, ਤੁਸੀਂ ਸਾਡੇ ਨਾਲ ਖੜੇ ਹੋਵੋ। ਪਰ ਇਹ ਨਹੀਂ ਭਈ ਸਾਰੇ ਬੰਦੇ ਮਾੜੇ ਆ। ਜਿਹੜੇ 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 ਬੰਦੇ ਹੜ੍ਹਾਂ ਦੇ ਵਿੱਚ ਜਿੱਥੇ ਮਰਜ਼ੀ ਦੁਨੀਆ 'ਚ ਹੋਣ, ਹੜ੍ਹਾਂ 'ਚ ਹੋਣ ਜਾਂ ਰੈਫਿਊਜੀ ਹੋਣ, ਇਰਾਕ ਹੋਵੇ, ਕੋਈ ਪੰਜਾਬ ਹੋਵੇ, ਕੋਈ ਪਾਕਿਸਤਾਨ ਪੰਜਾਬ ਹੋਵੇ, ਕੋਈ ਇੱਧਰ ਹੋਰ ਦੁਨੀਆ 'ਚ ਹੋਵੇ, ਹੁਣ ਯੂਕਰੇਨ ਲੜਾਈ ਲੱਗੀ ਹੋਆ, ਜਿਹੜੇ ਆਮ ਬੰਦੇ ਉਹ ਤੜਫਦੇ ਆ, ਉਹ ਸਫਰ ਕਰਦੇ ਆ, ਉਹਨਾਂ ਉੱਪਰ ਜ਼ਿਆਦਾ ਜ਼ੁਲਮ ਹੁੰਦਾ। ਜਿਹੜੇ ਪੋਲੀਟੀਸ਼ਨ ਆ ਜਾਂ ਜਿਹੜੇ ਇਹ ਕਹਿ ਲਓ ਭਈ ਮੱਝ ਆਪਣਾ ਧਰਮ ਯੂਜ਼ ਕਰਕੇ ਲੋਕਾਂ ਉੱਪਰ ਹਮਲੇ ਕਰਨੇ, ਉਹ ਤਾਂ ਬਚ ਜਾਂਦੇ ਆ। ਸੋ ਸਾਨੂੰ ਇਹਨਾਂ ਬੰਦਿਆਂ ਵਿੱਚ, ਪੋਲੀਟੀਸ਼ਨ ਵਿੱਚ ਕੋਈ ਫਰਕ ਨਹੀਂ ਗਾ, ਉਹ ਸਾਰੇ ਇਨਸਾਨੀਅਤ ਦੇ ਦੁਸ਼ਮਣ ਆ। ਅਸੀਂ ਤਾਂ ਇਨਸਾਨੀਅਤ ਤੇ ਖੜ੍ਹੇ, ਜਿਹੜੀ ਇਨਸਾਨੀਅਤ ਇਸ ਵੇਲੇ ਜਿਹੜੇ ਵਿਚਾਰੇ ਵਿਚਾਰੇ ਬੇਘਰ ਹੋ ਗਏ, ਜਾਂਦੇ ਘਰ ਵੀ ਰੁੜ ਗਏ, ਕੁਛ ਰਹਿ ਨਹੀਂ ਗਿਆ। ਹੁਣ ਉਹਨਾਂ ਕੋਲ ਇੰਨੇ ਤੰਬੂ ਵੀ ਹੈ ਨਹੀਂ, ਖਾਣ ਪੀਣ ਵੀ ਮਸੀਂ ਮਿਲ ਰਿਹਾ ਆ। ਬਹੁਤ ਹੀ ਜਥੇਬੰਦੀਆਂ, ਬਹੁਤ ਗਰੁੱਪਸ ਪਾਕਿਸਤਾਨ ਤੋਂ ਸੇਵਾ ਕਰ ਰਹੀਆਂ ਇਸ ਵੇਲੇ ਖਾਣ ਪੀਣ ਦੀਆਂ, ਤੇ ਉਹ ਵੀ ਅਪੀਲ ਕਰ ਰਹੇ ਵੀ ਸਾਡੀ ਹੋਰ ਮਦਦ ਕਰੋ। ਪੰਜਾਬ ਪਾਕਿਸਤਾਨ ਦੀ ਗੌਰਮੈਂਟ ਨੇ ਵੀ ਕਿਹਾ ਸਾਨੂੰ ਬਾਹਰੋਂ ਵੀ ਮਦਦ ਚਾਹੀਦੀ ਆ। ਤੇ ਜਿੱਥੇ ਇੰਨੇ ਲੋਕ ਕਹਿ ਲਓ ਭਈ ਘਰੋਂ ਘਰੋਂ ਬਾਹਰ ਹੋ ਗਏ ਆ, ਉੱਥੇ ਬਹੁਤ ਲੋੜ ਆ। ਇਕੱਲੀ ਹੁਣ ਨਹੀਂ, ਇਹ ਤਾਂ ਮੇਰੇ ਖਿਆਲ ਪੰਜ ਦਸ ਸਾਲ ਲੱਗੂਗੇ। ਜਿਹੜੇ ਸਾਡੇ ਵਰਗੇ ਗਰੁੱਪ ਆ, ਸ਼ਾਇਦ ਇੱਕ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਰਹੂਗੇ, ਫਿਰ ਤਾਂ ਸਾਡੀ ਜਿਹੜੇ ਪਾਕਿਸਤਾਨੀ ਭੈਣ ਭਰਾਵਾਂ ਨੂੰ ਚੱਕਣਾ ਪੈਣਾ ਸਾਰਾ ਕੁਛ। ਸੋ ਇਹਦੇ ਵਿੱਚ ਹਰ ਵਾਰੀ ਮੈਂ ਦੇਖਦਾ ਰਹਿੰਦਾ ਵੀ ਕੋਈ ਨਾ ਕੋਈ ਗਲਤ ਬੋਲਣਾ। ਇਸ ਸਮੇਂ ਜਦੋਂ ਤੁਹਾਡੇ ਘਰ ਤੋਂ ਛੱਤ ਚੱਲ ਜਾਊਗੀ, ਤੁਹਾਡੇ ਬੱਚੇ, ਤੁਹਾਡੇ ਬੀਬੀਆਂ ਛੱਤਾਂ ਤੋਂ ਬਗੈਰ ਰਹਿ ਜੂਗੇ, ਫੇਰ ਤੁਸੀਂ ਕਮੈਂਟ ਕਰਿਓ ਆ ਕੇ ਭਈ ਸਾਨੂੰ ਕਿਸੇ ਲੋੜ ਨਹੀਂ ਚਾਹੀਦੀ, ਸਾਨੂੰ ਆਪਣੇ ਧਰਮ ਦੇ ਬੰਦੇ ਲੋੜ ਚਾਹੀਦੀ ਆ। ਤੇ ਕਈ ਵਾਰੀ ਸਾਨੂੰ ਜਦੋਂ ਸਾਡੇ ਉੱਪਰ ਬੀਤੀ ਨਹੀਂ ਹੁੰਦੀ, ਅਸੀਂ ਇੱਦਾਂ ਕਰਦੇ ਹਾਂ। ਸਾਡੇ ਸਿੱਖਾਂ ਉੱਪਰ ਬੀਤੀਆਂ, ਅਸੀਂ ਕਿੰਨੀ ਵਾਰੀ ਦੇਖੋ ਸਫ਼ਰ ਕੀਤਾ, ਕਿੰਨੇ ਸਾਡੇ ਉੱਪਰ, ਸਾਡਾ ਇਤਿਹਾਸ ਹੀ ਇੱਦਾਂ ਦਾ। ਤਾਂ ਹੀ ਤਾਂ ਸਿੱਖ ਹੁਣ ਸੇਵਾ ਕਰਨ ਸਾਰੀ ਦੁਨੀਆ ਵਿੱਚ, ਸਰਬੱਤ ਦਾ ਭਲਾ ਲੰਗਰ ਚੱਲਦੇ ਸਾਰੇ ਇੰਡੀਆ ਵਿੱਚ, ਨਾ ਕੋਈ ਧਰਮ ਪੁੱਛਦਾ ਨਾ ਕੋਈ। ਕਈ ਇੰਨੇ ਥਾਂ 'ਤੇ ਲੰਗਰ ਚੱਲਦੇ ਜਿੱਥੇ ਸਿੱਖ ਹੀ ਬਹੁਤ ਘੱਟ ਆ, ਬਾਕੀ ਧਰਮ ਆ ਕੇ ਲੰਗਰ ਛਕਦੇ। ਇਹ ਗੁਰੂ ਨਾਨਕ ਦੇਵ ਜੀ ਦੇਵ ਜੀ ਦੀ ਦੇਣ ਦੇਣ ਆ। ਇੱਧਰ ਸਾਡੇ ਕਿੰਨੇ ਗੁਰਦੁਆਰੇ ਪਾਕਿਸਤਾਨ ਆ, ਨਨਕਾਣਾ ਸਾਹਿਬ ਕਹਿ ਲਓ, ਪੰਜਾ ਸਾਹਿਬ ਹੈਗੇ, ਕਾਫੀ ਹਿਸਟੋਰਿਕ ਇਤਿਹਾਸਿਕ ਗੁਰਦੁਆਰੇ।
ਸੋ ਅਸੀਂ ਹੁਣ ਅਪੀਲ ਕਰਦੇ ਪਏ ਜਿਹੜੇ ਗੁਰਦੁਆਰੇ ਸਾਡੀ ਮਦਦ ਚਾਹੁੰਦੇ ਆ, ਸਾਨੂੰ ਕੰਟੈਕਟ ਕਰ ਸਕਦੇ ਆ, ਤੇ ਤੁਸੀਂ ਵੀ ਆਪਣਾ ਪਈ ਸੇਵਾਦਾਰ ਇਕੱਠੇ ਕਰਕੇ ਕੁਛ ਕਰੋ ਉੱਥੇ ਪਾਕਿਸਤਾਨ, ਜਿਹੜੇ ਪਾਕਿਸਤਾਨ ਦੇ ਗੁਰਦੁਆਰੇ ਆ। ਤੇ ਸਾਡੀ ਇਨਫੋਰਮੇਸ਼ਨ ਮੈਂ ਇੱਕ ਵਾਰੀ ਦੇ ਦੇ ਦਿੰਦਾ, ਜਦੋਂ ਮੇਰੀ ਇੱਥੋਂ ਲਾਈਵ ਪੂਰੀ ਹੋ ਗਈ ਮੈਂ ਉੱਪਰ ਲਿਖ ਦੂੰਗਾ ਇਹਦੇ ਉੱਪਰ ਸਾਡੀ ਈਮੇਲ ਹੈਗੀ। ਮੈਂ ਪਹਿਲਾਂ ਪੋਸਟ ਪਾਈ ਸੀਗੀ Khalsa ਏਡ ਜਿਹੜੀ ਵੈਬਸਾਈਟ ਆ Khalsa ਏਡ, ਉਹਦੇ ਉੱਪਰ ਤੁਸੀਂ ਗੂਗਲ ਤੇ ਪਾ ਦਿਓ, ਵੈਬਸਾਈਟ ਆ ਜਾਂਦੀ। ਤੇ ਸਾਡੀ ਹੈਗੀ ਆ email info I N F O at Khalsa aid, one word ਹੁੰਦਾ, Khalsa aid dot O R G. ਮੈਂ ਇਹਦੇ ਵਿੱਚ ਆਪਣੇ ਜਦੋਂ ਲਾਈਵ ਫਿਨਿਸ਼ ਹੋ ਗਿਆ, ਖਤਮ ਹੋ ਗਿਆ, ਮੈਂ ਉੱਪਰ ਇਹ ਲਿਖ ਦੂੰਗਾ ਆਪਣੀ ਪੋਸਟ ਦੇ ਵਿੱਚ ਇਨਫੋਰਮੇਸ਼ਨ ਦਾ। ਆਹ ਸਮਾਂ ਹੈਗਾ ਆ ਇਨਸਾਨੀਅਤ ਤੌਰ ਤੇ ਦੇਖਣ ਦਾ। ਤੁਸੀਂ ਹਰ ਸਾਲ ਹਰ ਦਿਨ ਰੋਜ਼ ਹੀ ਤੁਸੀਂ ਪੋਲੀਟੀਕਲ ਗੱਲਾਂ ਕਰਦੇ ਆ, ਕੋਈ ਇਹ ਪੋਲੀਟੀਕਲ ਗੱਲਾਂ ਕਦੀ ਮੁੱਕਣੀਆਂ ਵੀ ਨਹੀਂ ਹੈਗੀਆਂ। ਹੁਣ ਟਾਈਮ ਨਹੀਂਗਾ ਪੋਲੀਟਿਕਸ ਦਾ, ਹੁਣ ਟਾਈਮ ਹੈਗਾ ਇਨਸਾਨੀਅਤ ਦਾ। ਪਰ ਜੇ ਤੁਹਾਨੂੰ ਚਲੋ ਨਫ਼ਰਤ ਆ ਕਿਸੇ ਧਰਮ ਨਾਲ, ਕਿਉਂ ਮਦਦ ਕਰਦੇ? ਤੁਸੀਂ ਨਾ ਮੈਨੂੰ ਫੋਲੋ ਕਰੋ, ਮੈਂ ਥੋੜ੍ਹਾ ਤੁਹਾਨੂੰ ਕਿਹਾ ਜਾ ਕੇ ਫੋਲੋ ਕਰੋ। ਤੁਸੀਂ ਆ ਕੇ ਫੇਕ ਆਈਡੀਆਂ ਬਣਾ ਕੇ ਗੰਦ ਪਾਈ ਜਾਂਦੇ। ਸੋ ਮੈਂ ਧੰਨਵਾਦ ਧੰਨਵਾਦੀ ਹਾਂ ਜਿਹੜੇ ਆਪਣੀ ਸੰਗਤ ਆ ਜਿਹੜੀ ਬਹੁਤ ਪਿਆਰ ਭੇਜ ਰਹੀ ਆ ਪਾਕਿਸਤਾਨ ਨੂੰ ਇਸ ਵੇਲੇ, ਬਹੁਤ ਚੰਗੀਆਂ ਕਮੈਂਟਾਂ ਕਰ ਰਹੀਆਂ, ਜਿਹੜੀ ਅਰਦਾਸਾਂ ਕਰ ਰਹੀ ਲੋਕਾਂ ਦੇ, ਕਿਉਂਕਿ ਸਾਡੇ ਉੱਪਰ ਵੀ ਹੜ੍ਹ ਆਏ ਸੀਗੇ, ਅਸੀਂ ਵੀ ਕਾਫੀ ਸਫ਼ਰ ਕੀਤਾ ਉੱਥੇ। ਹਾਲ ਤਾਂ ਵੀ ਸਾਡਾ ਦੇਖੋ ਦੋ ਹਜ਼ਾਰ ਉੱਨੀ 'ਚ ਹੜ੍ਹ ਸੀਗੇ, ਹੁਣ ਅਸੀਂ ਦੋ ਹਜ਼ਾਰ ਬਾਈ ਵਿੱਚ ਹਾਂ, ਹਾਲ ਤੱਕ ਵੀ ਸਾਡਾ ਉੱਥੇ Khalsa ਏਡ ਦਾ ਹੜ੍ਹ ਦਾ ਪ੍ਰੋਗਰਾਮ ਚੱਲੀ ਜਾਂਦਾ, ਰੁਕਿਆ ਨਹੀਂ ਗਾ। ਕਈ ਸੰਸਥਾ ਛੱਡ ਕੇ ਚਲ ਗਈਆਂ, ਸਾਡਾ ਚਾਰ ਸਾਲ ਹਾਲ ਤੱਕ ਵੀ ਕੰਮ ਚੱਲੀ ਜਾਂਦਾ, ਤਿੰਨ ਤਿੰਨ ਸਾਲ ਚੱਲੀ ਜਾਂਦਾ। ਤੇ ਚੱਲ ਮੇਰਾ ਖਿਆਲ ਛੇ ਸੱਤ ਮਹੀਨੇ ਹਾਲ ਤੱਕ ਹੋਰ ਚੱਲਣਾ, ਜਿੰਨੇ ਸਾਡੇ ਕੋਲ ਪੈਸੇ ਉਸ ਵੇਲੇ ਦੇ ਇਕੱਠੇ ਹੋਏ ਸੀਗੇ ਅਸੀਂ ਹੌਲੀ ਹੌਲੀ ਯੂਜ਼ ਕਰ ਰਹੇ ਸਾਰੇ ਪਾਸੇ ਦੇਖ ਕੇ। ਇਹ ਨਹੀਂ ਵੀ ਸਾਡਾ ਵੀ ਕੰਮ ਰੁਕ ਗਿਆ ਦੋ ਹਜ਼ਾਰ ਉੱਨੀ 'ਚ। ਸੋ ਮੁਸੀਬਤਾਂ ਸਾਰਿਆਂ 'ਤੇ ਆਉਂਦੀਆਂ, ਇੱਦਾਂ ਦੇ ਸਮੇਂ ਸਾਰਿਆਂ 'ਤੇ ਆਉਂਦੇ, ਪਰ ਸਾਨੂੰ ਇਹਦੇ ਵਿੱਚ ਹੁਣ ਤਮਾ ਸਮਾਂ ਇਹ ਆ ਕਿ ਜੇ ਤੁਸੀਂ ਭੁੱਖੇ ਨੂੰ ਰੋਟੀ ਨਹੀਂ ਖਿਲਾਉਣੀ, ਜੇ ਤੁਸੀਂ ਜਿਹੜੇ ਘਰੋਂ ਬਾਹਰ ਨਿਕਲ ਗਏ ਤੁਸੀਂ ਉਹਦੀ ਕੋਈ ਮਦਦ ਨਹੀਂ ਕਰਨੀ, ਤੇ ਆਪਣਾ ਮੂੰਹ ਹੀ ਬੰਦ ਰੱਖੋ, ਠੀਕ ਆ। ਨਫ਼ਰਤ ਰੋਜ਼ ਕਰਨੀ, ਨਫ਼ਰਤ ਕਰਨੀ, ਇਹ ਸਾਡਾ ਸਪੈਸ਼ਲੀ ਸਾਡੇ ਸਿੱਖਾਂ ਦਾ ਇਹਦੇ ਵਿੱਚ ਕੋਈ ਰੋਲ ਨਹੀਂਗਾ ਨਫ਼ਰਤ ਦਾ। ਜਿੰਨੇ ਮਰਜ਼ੀ ਸਾਡੇ ਉੱਪਰ ਕਹਿਰ ਹੋਏ ਆ, ਅਸੀਂ ਨਫ਼ਰਤ ਨਫ਼ਰਤ ਨਹੀਂ ਰਹੀ ਕਿਸੇ ਧਰਮ ਦੇ ਨਾਲ। ਹੁਣ ਪਾਕਿਸਤਾਨ ਨਾਲ ਅਸੀਂ ਖੜ੍ਹੇ ਹੋਈਏ, ਜੋ ਕੁਛ ਕਰ ਸਕਦੇ ਹਾਂ ਐਮਰਜੈਂਸੀ ਵਿੱਚ ਕਰੀਏ। ਜਿਹੜੀਆਂ ਭਈ ਜਾਨਾਂ ਬਚ ਵੀ ਗਈਆਂ ਆ, ਉਹਨਾਂ ਪੇ ਇਸ ਵੇਲੇ ਭਈ ਇੱਕ ਭੁੱਖ ਤੋਂ ਜਾਂ ਕਹਿ ਲਓ ਭਈ ਛੱਤ ਤੋਂ ਬਗੈਰ ਪੂਰੀਆਂ ਹੋ ਜਾਣ। ਇਹ ਸਾਡਾ ਹੁਣ ਟਾਈਮ ਜਿਹੜਾ ਭਈ ਐਮਰਜੈਂਸੀ ਟਾਈਮ ਆ, ਅਸੀਂ ਟਾਈਮ ਦੇ ਇੱਕ ਟਾਈਮ ਨਾਲ ਰੇਸ ਲੱਗੀ ਹੋਈ ਸਾਡੀ ਸਾਰੇ ਗਰੁੱਪਾਂ ਦੀ, ਜਿਹੜੇ ਪਾਕਿਸਤਾਨ ਸੇਵਾ ਕਰ ਰਹੇ ਆ, ਸਾਡੇ ਵਰਗੇ ਸੇਵਾ ਗਰੁੱਪ ਆ, ਹਜ਼ਾਰਾਂ ਤੋਂ ਹਜ਼ਾਰਾਂ ਪਾਕਿਸਤਾਨੀ ਗਰੁੱਪ ਮੋਹਰੇ ਕੇ ਸੇਵਾ ਕਰ ਰਹੇ ਆ। ਉਹ ਵੀ ਇਹੀ ਸੋਚ ਕੇ ਕਰ ਰਹੇ ਭਈ ਜਿੱਥੇ ਖਾਣਾ ਚਾਹੀਦਾ ਭੇਜ ਦਈਏ। ਹੜ੍ਹਾਂ ਵਿੱਚ ਬਹੁਤ ਡੁੱਬ ਗਿਆ ਸਮਾਨ, ਬਹੁਤ ਬਹੁਤ ਹੀ ਨੁਕਸਾਨ ਹੋਇਆ, ਕਈ ਵਿਚਾਰੇ ਪੂਰੇ ਵੀ ਹੋ ਗਏ, ਪਰ ਹੁਣ ਜਿਹੜੇ ਬਚੇ ਆ ਉਹਨਾਂ ਨੂੰ ਕਿੱਦਾਂ ਬਚਾਉਣਾ, ਕਿਉਂਕਿ ਜਿਹੜੀਆਂ ਬਿਮਾਰੀਆਂ ਵੀ ਫੈਲਣੀਆਂ, ਗਰਮੀ ਵੀ ਇਸ ਵੇਲੇ ਹੈਗੀ ਆ, ਤੇ ਜਦੋਂ ਪਾਣੀ ਵਿੱਚ ਫਿਰ ਇਹ ਜਿਹੜੇ ਮੱਛਰ ਮੁੱਛਰ ਤਿਆਰ ਕਹਿ ਲਓ ਆ ਜਾਣੇ, ਉਹਨਾਂ ਬਿਮਾਰੀ ਬਹੁਤ ਫੈਲਦੀ। ਹੁਣ ਸਾਡੀ ਟੀਮ ਤੰਬੂ ਵੀ ਤਿਆਰ ਕਰ ਰਹੀ ਆ, ਮੱਛਰਦਾਨੀਆਂ ਵੀ ਤਿਆਰ ਕਰ ਰਹੀ ਆ। ਅਸੀਂ ਭਾਈ ਨਾਸਰ ਹੋਣਾ ਦਾ, ਜਿਹੜੇ ਭਾਈ ਭੁਪਿੰਦਰ ਹੋਣਾ ਦਾ, ਜਿਹੜੇ ਪੰਜਾਬੀ ਲਹਿਰ ਵਾਲੇ ਮੁੰਡੇ ਤੇ ਗਰੁੱਪ ਮੋਹਰੇ ਹੋ ਕੇ ਸੇਵਾ ਕਰ ਰਹੇ, ਉਹਨਾਂ ਦੇ ਧੰਨਵਾਦੀ ਹਾਂ ਤੇ ਸਾਨੂੰ ਕੰਟੈਕਟ ਕੀਤਾ।
ਤੇ ਅਸੀਂ ਵੀ ਆਪਣੇ ਵੱਲੋਂ ਜੋ ਕਰ ਸਕਦੇ ਕरें। ਜੇ ਸਾਨੂੰ ਕੰਟੈਕਟ ਕਰਨਾ ਹੋਵੇ ਇੱਥੋਂ ਯੂਕੇ ਵਿੱਚੋਂ ਕਿਸੇ ਨੇ ਸਾਡੀ ਸਾਡਾ ਭਈ ਤੁਸੀਂ ਬਸ ਸਾਨੂੰ ਫੋਨ ਵੀ ਕਰ ਸਕਦੇ ਆ ਲੈਂਡਲਾਈਨ ਤੇ। ਅੱਜ ਸਾਡਾ ਆਫਿਸ ਬੰਦ ਸੀਗਾ, ਕੋਈ ਪਬਲਿਕ ਹੌਲੀਡੇ ਆ। ਤੁਸੀਂ ਮੈਸੇਜ ਛੱਡ ਸਕਦੇ, ਕੱਲ੍ਹ ਨੂੰ ਹੈਗਾ। ਤੇ ਸਾਡੀ ਈਮੇਲ ਵੀ ਤੇ ਨੰਬਰ ਵੀ ਆਫਿਸ ਦਾ ਮੈਂ ਪੋਸਟ ਤੇ ਪਾ ਦੂੰਗਾ। ਹੁਣ ਤੁਸੀਂ ਇਹ ਦੋ ਤਿੰਨ ਮਿੰਟ ਦੇਖ ਸਕਦੇ ਹੋ ਪੋਸਟ, ਫਿਰ ਨੰਬਰ ਆ ਜਾਊਗਾ। ਪਰ ਇਸ ਵੇਲੇ ਇਹ ਸਾਡੀ ਇੱਕ ਹੀ ਸੋਚ ਆ, ਉਹ ਹੈਗੀ ਇਨਸਾਨੀਅਤ। ਤੇ ਬਾਕੀ ਜੋ ਕਰ ਸਕਦੇ ਕਰਾਂਗੇ ਤੁਹਾਡੇ ਸਹਿਯੋਗ ਨਾਲ। ਜੋ ਅਸੀਂ ਕਰਦੇ ਹਾਂ ਤੁਹਾਡੀ ਸਪੋਰਟ ਨਾਲ ਕਰਦੇ ਹਾਂ, ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਤਾਂ ਸਾਡੇ ਜਿਹੜੇ ਵੋਲੰਟੀਅਰ ਆ, ਸੇਵਾਦਾਰ ਆ, ਉਹ ਸਾਡੇ ਅਸੀਂ ਘੜੀ ਘੜੀ ਕਹਿੰਦੇ ਸਾਡੇ ਹੀਰੋ ਆ, ਕਿਉਂਕਿ ਉਹ ਜਾ ਕੇ ਇੰਨੇ ਥਾਂ ਤੇ ਜਾ ਕੇ ਸੇਵਾ ਕਰਦੇ। ਅਸੀਂ ਪਾਕਿਸਤਾਨ ਕਮਿਊਨਿਟੀ ਨੂੰ, ਪਬਲਿਕ ਨੂੰ ਇਹ ਅਪੀਲ ਕਰਦੇ ਹਾਂ, ਜਿੱਥੇ ਸਾਡੇ ਸੇਵਾਦਾਰ ਮਦਦ ਕਰੂਗੇ, ਤੁਸੀਂ ਉਹਨਾਂ ਨਾਲ ਮਿਲ ਕੇ ਜੋ ਕੁਝ ਸੇਵਾ ਕਰ ਸਕਦੇ ਕਰੋ। ਇੱਕ ਦੂਜੇ ਦੇ ਹੁਣ ਬਾਂਹ ਫੜੀਏ ਤੇ ਗਾਂਹ ਤੁਰੀਏ। ਦੋ ਹਜ਼ਾਰ ਪੰਜ ਦੇ ਵਿੱਚ ਪਾਕਿਸਤਾਨ ਜਦੋਂ ਅਰਥਕੁਏਕ ਆਇਆ ਸੀਗਾ, ਭੁਚਾਲ ਆਇਆ ਸੀਗਾ, ਮੈਂ ਆਪ ਉੱਥੇ ਛੇ ਹਫ਼ਤੇ ਰਿਹਾ ਸੀਗਾ ਮੁਸਾਫਰਾਬਾਦ ਪਹਾੜਾਂ ਦੇ ਵਿੱਚ। ਉੱਥੇ ਕੋਈ ਨਫ਼ਰਤ ਨਹੀਂ ਸੀਗੀ ਤੇ ਬਹੁਤ ਸੇਵਾ ਚੱਲੀ, ਬਹੁਤ ਕੰਮ ਵੀ ਕੀਤਾ। ਇਦਾਂ ਹੀ ਭਾਈਚਾਰਾ ਨਿਕਲਦਾ, ਇਦਾਂ ਹੀ ਕੰਮ ਚੱਲਣਾ, ਇਦਾਂ ਹੀ ਸੇਵਾ ਚੱਲਣੀ। ਸੋ ਸਾਰਿਆਂ ਦਾ ਧੰਨਵਾਦ, ਤੁਸੀਂ Khalsa ਨੂੰ ਸਪੋਰਟ ਕਰਦੇ। ਹੁਣ ਇੱਕ ਦੋ ਦਿਨ ਦੇ ਵਿੱਚ ਅਸੀਂ ਹੋਰ ਅਨਾਉਂਸਮੈਂਟ ਕਰਾਂਗੇ ਤੇ ਤੁਹਾਨੂੰ ਅਪਡੇਟ ਕਰਾਂਗੇ। ਸੋ ਸਾਡੀ ਜਿਹੜੀ ਈਮੇਲ ਆ info at khalsa aid dot org, ਮੈਂ ਇੱਥੇ ਪਾ ਦੂੰਗਾ ਉੱਪਰ, ਤੇ ਇੱਥੇ ਆਫਿਸ ਦਾ ਫੋਨ ਨੰਬਰ ਵੀ ਪਾ ਦੇਵਾਂਗੇ, ਅਹ ਜਿਹੜਾ WhatsApp ਦਾ ਨੰਬਰ ਆ, ਉੱਥੇ ਮੈਸੇਜ ਭੇਜ ਕਰ ਦਿਓ, ਸੈਂਡ ਕਰ ਦਿਓ। ਪਰ ਤੁਸੀਂ ਕਾਲ ਨਾ ਕਰਿਓ ਕਿਉਂਕਿ ਬਿਜ਼ੀ ਬਹੁਤ ਆ ਤੇ ਕੱਲ੍ਹ ਨੂੰ ਅਸੀਂ ਮੈਸੇਜ ਚੈੱਕ ਕਰਾਂਗੇ। ਪਰ ਉਹੀ ਮੈਸੇਜ ਕੰਮ ਕੰਮ ਵਾਲੇ ਮੈਸੇਜ ਕਰਿਓ ਪਲੀਜ਼, ਹੋਰ ਕੋਈ ਮੈਸੇਜ ਨਾ ਕਰਿਓ। ਜਿਹੜੇ ਕੋਈ ਸੇਵਾ, ਕੋਈ ਆਰਗੇਨਾਈਜੇਸ਼ਨ, ਜਥੇਬੰਦੀ ਪਾਕਿਸਤਾਨ ਤੋਂ ਹੋਵੇ, ਇੱਥੋਂ ਹੋਵੇ, ਕੋਈ ਕਹਿ ਲਓ ਭਈ ਸਪੋਰਟ ਕਰਨਾ ਚਾਹੁੰਦੇ, ਅ, ਹੋਰ ਕੋਈ ਵਾਧੂ ਮੈਸੇਜ ਨਾ ਕਰਿਓ ਜੀ। Thank you ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਰਵੀ ਸਿੰਘ Khalsa ਨੇ ਕਿਹਾ ਕਿ ਨਫ਼ਰਤ ਨੂੰ ਖਤਮ ਕਰੋ, ਪਿਆਰ ਨੂੰ ਵਧਾਓ ਤੇ ਜਿੱਥੇ ਹੋ ਸਕਦਾ ਅਸੀਂ ਉਹਨਾਂ ਦੀ ਮਦਦ ਕਰਨ ਲਈ ਤਿਆਰ ਹਾਂ ਤੇ ਮਦਦ ਕਰਦੇ ਵੀ ਪਏ ਨੇ। ਇਹ ਪਹਿਲੀ ਦਫਾ ਨਹੀਂ ਹੈ ਕਿ Khalsa ਏਡ ਨੇ ਪਾਕਿਸਤਾਨ ਦੇ ਵਿੱਚ ਮਦਦ ਕੀਤੀ ਹੈ, ਬਲਕਿ ਇਸ ਤੋਂ ਪਹਿਲੇ ਵੀ ਪਾਕਿਸਤਾਨ ਦੇ ਵਿੱਚ ਗਰੀਬ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਗਏ ਨੇ, ਜਿਨ੍ਹਾਂ ਦੇ ਫਲੱਡ ਦੀ ਵਜ੍ਹਾ ਤੋਂ ਘਰ ਤਬਾਹ ਹੋਏ ਨੇ, ਜਿਨ੍ਹਾਂ ਵਾਸਤੇ ਬਿਲਕੁਲ ਸਹਾਰਾ ਖਤਮ ਹੋ ਗਿਆ ਸੀ, Khalsa ਏਡ ਉਹਨਾਂ ਦਾ ਸਹਾਰਾ ਬਣੀ। ਅੱਜ ਵੀ ਪਾਕਿਸਤਾਨ ਦੇ ਵਿੱਚ ਵੱਡੇ ਵੱਡੇ ਯੂਟਿਊਬਰ, ਵੱਡੇ ਵੱਡੇ ਟਿਕਟੋਕਰ ਜਿਹੜੇ ਪੰਜਾਬ ਤੇ ਵੀਡੀਓ ਬਣਾਉਂਦੇ ਨੇ, ਜਿਹੜੇ ਪੰਜਾਬ ਦੀ ਗੱਲ ਕਰਦੇ ਨੇ, ਉਹ Khalsa ਏਡ ਦੀ ਤਰਫੋਂ ਮਦਦ ਕਰ ਰਹੇ ਨੇ। Khalsa ਏਡ ਉਹਨਾਂ ਨੂੰ ਸਮਾਨ ਭੇਜ ਰਹੀ ਏ, Khalsa ਏਡ ਉਹਨਾਂ ਨੂੰ ਖਾਣਾ ਪਕਾ ਕੇ ਦੇ ਰਹੀ ਏ, Khalsa ਏਡ ਲੋਕਾਂ ਨੂੰ ਬਚਾ ਰਹੀ ਏ। Khalsa aid Pakistan ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕੰਮ ਕਰ ਰਹੀ ਏ। ਜਿਸ ਤਰ੍ਹਾਂ ਚੜ੍ਹਦੇ ਪੰਜਾਬ ਦੀ ਗੱਲ ਕਰੀਏ ਤੇ ਚੜ੍ਹਦੇ ਪੰਜਾਬ 'ਚ ਵੀ Khalsa ਏਡ ਕੰਮ ਕਰ ਰਹੀ ਏ, ਲਹਿੰਦੇ ਪੰਜਾਬ 'ਚ ਵੀ Khalsa ਏਡ ਕੰਮ ਕਰ ਰਹੀ ਏ।
ਤੇ ਅੱਜ ਦੇਖੀਏ ਤੇ ਸਿੱਖ ਨਾ ਤੇ ਚੜ੍ਹਦੇ ਪੰਜਾਬ ਦੀ ਇਕੱਲੀ ਮਦਦ ਕਰਨ ਦੇ, ਨਾ ਲਹਿੰਦੇ ਪੰਜਾਬ ਦੀ, ਬਲਕਿ ਦੋ ਪੰਜਾਬਾਂ ਦੇ ਵਿੱਚ Khalsa ਏਡ ਕੰਮ ਕਰ ਰਹੀ ਹੈ, ਦੋ ਪੰਜਾਬਾਂ ਦੇ ਵਿੱਚ ਲੋਕਾਂ ਨੂੰ ਬਚਾ ਰਹੀ ਹੈ, ਦੋ ਪੰਜਾਬਾਂ ਦੇ ਵਿੱਚ ਲੋਕਾਂ ਨੂੰ ਪ੍ਰਸ਼ਾਦਾ ਵੰਡ ਰਹੀ ਹੈ, ਦੋ ਪੰਜਾਬਾਂ ਦੇ ਵਿੱਚ ਸੇਵਾ ਕਰ ਰਹੀ ਹੈ, ਦੋ ਪੰਜਾਬਾਂ ਦੇ ਵਿੱਚ ਰਿਲੀਫ ਦਾ ਕੰਮ ਕਰ ਰਹੀ ਹੈ। ਇਹ ਸਿਰਫ ਦੋ ਪੰਜਾਬਾਂ ਦੀ ਗੱਲ ਨਹੀਂ, ਪੂਰੀ ਦੁਨੀਆ ਦੇ ਅੰਦਰ ਜਿੱਥੇ ਵੀ ਮੁਸੀਬਤ ਆਈ ਏ, Khalsa ਏਡ ਨੇ ਉੱਥੇ ਮਦਦ ਕੀਤੀ ਏ। ਤੇ ਇਹ ਦੇਖੋ, ਪਾਕਿਸਤਾਨ ਦੇ ਵਿੱਚ ਵੀ ਕਿੱਡੇ ਵੱਡੇ ਪੱਧਰ ਤੇ ਮਦਦ ਕਰ ਰਹੇ ਨੇ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।